ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਆਈਸਕ੍ਰੀਮ, ਅਤੇ ਇਹਦੇ ਲਈ ਅਸੀਂ ਪਹਿਲੇ ਦੋ ਪੈਕਟ ਦੁੱਧ ਲਏ ਨੇ, ਫੁੱਲ ਫੈਟ ਦੁੱਧ ਲਿਆ ਅਤੇ ਇਹਨੂੰ ਕੜਾਹੀ ਵਿੱਚ ਗਰਮ ਕਰਨ ਲਈ ਰੱਖ ਦਿੱਤਾ ਹੈ। ਪਰ ਇਹ ਧਿਆਨ ਰੱਖਣਾ ਹੈ ਕਿ ਜਿਹੜੀ ਕੜਾਹੀ ਹੈ ਨਾ, ਉਹ ਭਾਰੇ ਤਲੇ ਵਾਲੀ ਹੋਣੀ ਚਾਹੀਦੀ ਹੈ ਕਿ ਦੁੱਧ ਸਾਡਾ ਥੱਲੇ ਨਾ ਲੱਗੇ। ਅਤੇ ਥੋੜ੍ਹਾ ਜਿਹਾ ਪਾਣੀ ਤਾਂ ਪਹਿਲੇ ਪਾਈਦਾ ਹੈ ਕਿ ਦੁੱਧ ਸੜਦਾ ਨਹੀਂ ਹੈ। ਅਤੇ ਅਸੀਂ ਦੁੱਧ ਨੂੰ ਵਿੱਚ ਵਿੱਚ ਹਿਲਾਉਂਦੇ ਵੀ ਰਹਿਣਾ। ਦੁੱਧ ਨੂੰ ਥੱਲੇ ਨਹੀਂ ਲੱਗਣ ਦੇਣਾ ਹੈਗਾ, ਇਹ ਬਸ ਧਿਆਨ ਰੱਖਣਾ ਹੈਗਾ। ਅਤੇ ਇੱਧਰ ਅਸੀਂ ਥੋੜ੍ਹੇ ਜਿਹੇ ਕਾਜੂ, ਥੋੜ੍ਹੇ ਜਿਹੇ ਮਗਜ਼ ਅਤੇ ਮਖਾਣੇ ਲੈ ਲਏ ਆ ਅਤੇ ਇਹਨਾਂ ਨੂੰ ਅਸੀਂ ਦੁੱਧ ਵਿੱਚ ਭਿਗੋ ਦੇਣਾ ਹੈ। ਜਦ ਤੱਕ ਸਾਡਾ ਦੁੱਧ ਉੱਧਰੋਂ ਕ ਗਰਮ ਹੁੰਦਾ ਹੈ, ਤਦ ਤੱਕ ਇਹ ਵੀ ਥੋੜ੍ਹੇ ਨਰਮ ਪੈ ਜਾਣਗੇ। ਇਹਨਾਂ ਦੁੱਧ ਵਿੱਚ ਦੁੱਧ ਥੋੜ੍ਹਾ ਘੱਟ ਲੱਗ ਰਿਹਾ ਸੀ, ਤਾਂ ਮੈਂ ਦੁੱਧ ਥੋੜ੍ਹਾ ਜਿਹਾ ਹੋਰ ਪਾ ਦਿੱਤਾ। ਅਤੇ ਦੁੱਧ ਨੂੰ ਗਾੜ੍ਹਾ ਹੋਣ ਲਈ ਇਹਦੇ ਵਿੱਚ ਅਸੀਂ ਚਾਰ ਸਲਾਈਸ ਬ੍ਰੈਡ ਦੇ ਕਿਨਾਰੇ ਕੱਟ ਕੇ ਪਾਏ ਨੇ ਅਤੇ ਦੋ ਤਿੰਨ ਚਮਚ ਅਸੀਂ ਸੁੱਕਾ ਦੁੱਧ ਪਾ ਦਿੱਤਾ ਹੈ, ਤਾਂ ਕਿ ਆਈਸਕ੍ਰੀਮ ਦਾ ਫਲੇਵਰ ਬਹੁਤ ਵਧੀਆ ਆਉਂਦਾ ਇਹਦੇ ਨਾਲ। ਇਹਨਾਂ ਨੇ ਪਤਾ ਹੀ ਨਹੀਂ ਲੱਗਣਾ, ਵਿੱਚ ਘੁਲ ਜਾਣਾ ਹੈ ਕਿ ਅਸੀਂ ਵਿੱਚ ਬ੍ਰੈਡ ਵੀ ਪਾਈ ਹੈ। ਅਤੇ ਮਿੱਠੇ ਲਈ ਅਸੀਂ ਥੋੜ੍ਹੀ ਜਿਹੀ ਵਿੱਚ ਪਾ ਦੇਣੀ ਹੈ ਮਿਸ਼ਰੀ। ਤੁਸੀਂ ਚੀਨੀ ਵੀ ਪਾ ਸਕਦੇ ਹੋ ਅਤੇ ਗੁੜ ਵੀ ਪਾ ਸਕਦੇ ਹੋ ਅਤੇ ਦੇਸੀ ਖੰਡ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਕਿ ਇੱਧਰ ਸਾਡੇ ਜਿਹੜੇ ਮਖਾਣੇ ਆ ਨਾ, ਪੋਲੇ ਪੈ ਗਏ ਨੇ ਅਤੇ ਅਸੀਂ ਇਹਨਾਂ ਨੂੰ ਮਿਕਸੀ ਦੇ ਵਿੱਚ ਬਰੀਕ ਕਰ ਲੈਣਾ ਹੈ। ਅਤੇ ਮਿਕਸੀ 'ਚ ਪੀਸ ਕੇ ਬਿਲਕੁਲ ਇੱਦਾਂ ਬਣ ਜਾਂਦੇ ਨੇ ਜਿਵੇਂ ਕਿ ਮਲਾਈ ਹੁੰਦੀ ਹੈ। ਇੱਧਰ ਸਾਡਾ ਦੁੱਧ ਵੀ ਅੱਧਾ ਰਹਿ ਗਿਆ ਹੈ, ਅੱਧੇ ਤੋਂ ਥੋੜ੍ਹਾ ਜ਼ਿਆਦਾ ਰਹਿ ਗਿਆ ਹੈ। ਅਤੇ ਜਿਹੜੇ ਅਸੀਂ ਕਾਜੂ ਅਤੇ ਮਖਾਣੇ ਪੀਸੇ ਸੀਗੇ ਨਾ, ਉਹਨਾਂ ਨੂੰ ਅਸੀਂ ਇਹਦੇ ਵਿੱਚ ਮਿਕਸ ਕਰ ਦੇਣਾ ਹੈ। ਅਤੇ ਇਹ ਕਰਨ ਤੋਂ ਬਾਅਦ ਇਹਨੂੰ ਪੰਜ ਦਸ ਮਿੰਟ ਲਈ ਹੋਰ ਅਸੀਂ ਪਕਾਉਣਾ ਹੈ। ਦੇਖੋ ਬਈ ਕਿੰਨਾ ਸੋਹਣਾ ਟੈਕਸਚਰ ਜਿਹਾ ਹੋ ਗਿਆ, ਬਹੁਤ ਗਾੜ੍ਹੀ ਹੋ ਗਈ ਹੈ ਸਾਡਾ ਆਈਸਕ੍ਰੀਮ। ਇਹਨੂੰ ਹਿਲਾਉਣਾ ਹੈ, ਵਿੱਚ ਲੰਪ ਨਹੀਂ ਬਣਨ ਦੇਣੇ। ਅਤੇ ਇੱਧਰ ਸਿਰਫ ਫਲੇਵਰ ਵਾਸਤੇ ਥੋੜ੍ਹੀ ਚੀਨੀ ਲੈਣੀ ਹੈ। ਚੀਨੀ ਨੂੰ ਪਿਘਲਾ ਕੇ ਇਹਦੇ 'ਚ ਅਸੀਂ ਥੋੜ੍ਹੇ ਜਿਹੇ ਚਾਰ ਪੰਜ ਬਦਾਮ ਪਾ ਦੇਣੇ ਹਨ। ਅਤੇ ਜਦ ਇਹ ਚੀਨੀ ਦੀ ਨਾ ਤਾਰ ਨਹੀਂ ਬਣਨ ਦੇਣੀ ਹੈਗੀ, ਬਈ ਇੰਨਾ ਕੁ ਹੀ ਪਤਲਾ ਰੱਖਣਾ ਹੈ, ਇਹਨੂੰ ਥੱਲੇ ਵੀ ਨਹੀਂ ਲੱਗਣ ਦੇਣਾ। ਅਤੇ ਬਸ ਇਹ ਪਿਘਲ ਗਈ ਹੈ ਅਤੇ ਇਹਦੇ 'ਚ ਅਸੀਂ ਬਦਾਮ ਪਾ ਦੇਣੇ ਆ। ਅਤੇ ਗੈਸ ਨੂੰ ਬੰਦ ਹੀ ਕਰਨਾ, ਕਿਉਂਕਿ ਜੇ ਗੈਸ ਚਾਲੂ ਰੱਖਾਂਗੇ ਤਾਂ ਬਿਲਕੁਲ ਕਾਲੀ ਹੋ ਜਾਏਗੀ। ਅਤੇ ਅਸੀਂ ਇਹਨਾਂ ਨੂੰ ਕਿਸੇ ਪੇਪਰ 'ਤੇ ਕੱਢ ਲੈਣਾ ਹੈ। ਅਤੇ ਫਿਰ ਜਦੋਂ ਇਹ ਠੰਡਾ ਹੋ ਜਾਏ ਨਾ, ਤਾਂ ਫਿਰ ਇਹਨੂੰ ਅਸੀਂ ਕਿਸੇ ਵੇਲਣੇ ਦੇ ਨਾਲ ਜਾਂ ਡੰਡੇ ਨਾਲ ਇਹਨੂੰ ਪੀਸ ਕੇ ਨਾ, ਟੁਕੜੇ ਕਰਕੇ, ਅਤੇ ਫਿਰ ਅਸੀਂ ਇਹਨੂੰ ਆਈਸਕ੍ਰੀਮ ਦੇ ਵਿੱਚ ਪਾਵਾਂਗੇ। ਐਨ ਸੈੱਟ ਹੋਣ ਲਈ ਰੱਖ ਦੇਣਾ ਹੈ, ਬਸ ਸੈੱਟ ਹੋ ਜਾਣਾ ਇਹਨੇ ਤਾਂ ਪੰਜ ਕੁ ਮਿੰਟ ਬਾਅਦ ਇਹਨੇ ਜਦ ਠੰਡੀ ਹੋ ਗਈ ਤਾਂ ਇਹਨੇ ਬਿਲਕੁਲ ਸੈੱਟ ਹੋ ਜਾਣਾ ਹੈ। ਇਹਨੂੰ ਖਿਲਾਰ ਦੇਣਾ, ਜੇ ਇੱਕ ਜਗ੍ਹਾ ਇਕੱਠੀ ਰਹੀ ਤਾਂ ਇਹ ਵੀ ਇਕੱਠਾ ਗੁੜ ਵਾਂਗੂ ਇਕੱਠਾ ਜਿਹਾ ਹੋ ਜਾਏਗਾ।
ਦੇਖੋ, ਅਸੀਂ ਇਹਨੂੰ ਵੇਲਣੇ ਨਾਲ ਪੀਸ ਲਿਆ ਤੇ ਕਿੰਨੇ ਸੋਹਣੇ ਇਹਦੇ ਕ੍ਰਿਸਟਲ ਜਿਹੇ ਬਣੇ ਨੇ। ਇਹ ਇੱਦਾਂ ਪਾਉਣ ਨਾਲ ਨਾ ਆਈਸਕ੍ਰੀਮ ਬਹੁਤ ਸਵਾਦ ਲੱਗਦੀ ਹੈ, ਜਦੋਂ ਆਉਂਦਾ ਜਿਵੇਂ ਅਸੀਂ ਬਟਰ ਸਕੋਚ ਵਾਲੀ ਆਈਸਕ੍ਰੀਮ ਖਾ ਰਹੇ ਹਾਂ। ਦੇਖੋ ਕਿੰਨਾ ਸੋਹਣਾ ਹੋ ਗਏ ਨੇ। ਥੋੜ੍ਹੇ ਹੋਰ ਬਰੀਕ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਮਿਕਸਚਰ ਬਣਿਆ ਹੈ ਦੁੱਧ ਦਾ, ਉਹਦੇ ਵਿੱਚ ਮਿਲਾ ਦੇਣਾ ਹੈ। ਦੇਖੋ ਕਿੰਨੇ ਸੋਹਣੇ ਕ੍ਰਿਸਟਲ ਬਣ ਗਏ ਨੇ। ਤੁਸੀਂ ਆਪਣੇ ਘਰ ਜ਼ਰੂਰ ਟਰਾਈ ਕਰਿਓ। ਘਰ ਦੀ ਬਣੀ ਹੋਈ ਆਈਸਕ੍ਰੀਮ ਬਹੁਤ ਸਵਾਦ ਬਣਦੀ ਹੈ, ਬੱਚਿਆਂ ਲਈ ਵੀ ਚੰਗੀ ਹੁੰਦੀ ਹੈ, ਕਿਉਂਕਿ ਵਿੱਚ ਕੋਈ ਵੀ ਇਹਦੇ 'ਚ ਆਰਟੀਫਿਸ਼ਅਲ ਫਲੇਵਰ ਨਹੀਂ ਹੁੰਦਾ। ਜੋ ਕੁਛ ਵੀ ਹੁੰਦਾ ਹੈ ਘਰ ਦਾ ਹੀ ਹੁੰਦਾ ਹੈ ਅਤੇ ਘਰ ਵਾਲੀ ਕੋਈ ਵੀ ਚੀਜ਼ ਨਾ ਬੱਚਿਆਂ ਨੂੰ ਖਰਾਬ ਕਰਦੀ ਹੈ ਅਤੇ ਨਾ ਹੀ ਵੱਡਿਆਂ ਨੂੰ ਖਰਾਬ ਕਰਦੀ ਹੈ। ਬੱਚੇ ਤਾਂ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਅਤੇ ਸਾਡਾ ਜਿਹੜਾ ਦੁੱਧ ਸੀ ਸੰਘਣਾ ਹੋ ਗਿਆ ਸੀ ਨਾ, ਇਹਨੂੰ ਅਸੀਂ ਇੱਕ ਵਾਰੀ ਇਹਦੇ 'ਚ ਮਿਕਸੀ ਵਿੱਚ ਪਾ ਕੇ ਇਹਨੂੰ ਕਰ ਗ੍ਰਾਈਂਡ ਕਰ ਲੈਣਾ ਹੈ ਤਾਂ ਕਿ ਬਿਲਕੁਲ ਸਮੂਥ ਜਿਹੀ ਪੇਸਟ ਬਣ ਜੇ। ਅਤੇ ਦੇਖੋ, ਇਹਦੇ 'ਚ ਅਸੀਂ ਜਿਹੜੇ ਉਹ ਚੀਨੀ ਵਾਲੇ ਸੀ ਟੁਕੜੇ ਕੀਤੇ, ਉਹ ਪਾ ਦਿੱਤੇ ਨੇ ਅਤੇ ਇਹਨਾਂ ਨੂੰ ਹਿਲਾ ਦੇਣਾ। ਥੋੜ੍ਹੇ ਜਿਹੇ ਕੱਪਾਂ 'ਚ ਪਾਈ ਹੈ ਤਾਂ ਕਿ ਵਿੱਚ ਅਸੀਂ ਸਟਿੱਕ ਲਗਾ ਦੇਣੀ ਤਾਂ ਕਿ ਬੜੇ ਆਰਾਮ ਨਾਲ ਖਾਧੀਆਂ ਜਾ ਸਕਣ। ਇਹ ਸਾਰਿਆਂ 'ਚ ਪੈ ਗਈ ਹੈ। ਯਕੀਨ ਕਰਿਓ, ਇੱਦਾਂ ਦੀ ਬਣੀ ਹੋਈ ਆਈਸਕ੍ਰੀਮ, ਘਰ ਦੀ ਬਣੀ ਹੋਈ ਆਈਸਕ੍ਰੀਮ ਬਹੁਤ ਸਵਾਦ ਲੱਗਦੀ ਹੈ। ਬੱਚੇ ਤਾਂ ਬੜੇ ਹੀ ਚਾਅ ਨਾਲ ਖਾਂਦੇ ਨੇ। ਅਤੇ ਇਹਨੂੰ ਅਸੀਂ ਵਿੱਚ ਸਟਿੱਕ ਲਗਾ ਕੇ ਅਤੇ ਫਰੀਜ਼ਰ ਵਿੱਚ ਰੱਖ ਦੇਣਾ ਅਤੇ ਅੱਠ ਕੁ ਘੰਟੇ ਲੱਗਦੇ ਹਨ ਇਹਨਾਂ ਨੂੰ ਜੰਮਣ 'ਤੇ। ਅਤੇ ਦੇਖ, ਤੁਹਾਨੂੰ ਅਸੀਂ ਜਦ ਬਣ ਜਾਂਦੀਆਂ ਉਹ ਵੀ ਦਿਖਾਉਂਦੇ ਹਾਂ ਕਿ ਕਿੱਦਾਂ ਦੀਆਂ ਬਣ ਕੇ ਨਿਕਲਦੀਆਂ ਨੇ। ਦੇਖੋ, ਡੱਬੇ 'ਚ ਵੀ ਪੈ ਗਈ ਹੈ। ਅੱਠ ਘੰਟੇ ਲਈ ਥੋੜ੍ਹਾ ਵੇਟ ਕਰਨਾ ਪੈਂਦਾ ਅਤੇ ਜਦ ਬਣ ਕੇ ਨਿਕਲਦੀ ਹੈ ਨਾ, ਬਹੁਤ ਸਵਾਦ ਲੱਗਦੀ ਹੈ। ਦੇਖੋ ਜੀ, ਸਾਡੀ ਆਈਸਕ੍ਰੀਮ ਬਣ ਕੇ ਤਿਆਰ ਹੈ। ਇਹ ਖਾਣ ਵਿੱਚ ਵੀ ਬਹੁਤ ਟੇਸਟੀ ਬਣੀ ਸੀ। ਤੁਸੀਂ ਆਪਣੇ ਘਰ ਜ਼ਰੂਰ ਟਰਾਈ ਕਰਨਾ ਇੱਦਾਂ ਦੀ ਆਈਸਕ੍ਰੀਮ। ਘਰ ਦੀ ਬਣੀ ਹੋਈ ਕੋਈ ਵੀ ਚੀਜ਼ ਬਹੁਤ ਫਾਇਦੇਮੰਦ ਹੀ ਹੁੰਦੀ ਹੈ। ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਦੇਖਣ ਦਾ ਬਹੁਤ ਬਹੁਤ ਧੰਨਵਾਦ।